ਆਹ ਬੱਚਾ ਆਇਆ ਬਈ ਆਪਣੇ ਕੋਲੇ ਤੇ ਵਿਚਾਰਾ ਡਿੱਗਦਾ ਢਹਿੰਦਾ ਆਪੇ ਹੀ ਆ ਗਿਆ ਤੇ ਪ੍ਰੋਬਲਮ ਹੁਣ ਇਹਨੂੰ ਵੇਖਦੇ ਆ ਕੀ ਪ੍ਰੋਬਲਮ ਹੈ। ਲੱਤਾਂ ਕੰਬ ਰਹੀਆਂ ਇਹਦੀਆਂ, ਹੱਥ ਕੰਬ ਰਹੇ ਆ ਤੇ ਡਾਕਟਰ ਬੁਲਾਉਣੇ ਆ, ਡਾਕਟਰ ਬੁਲਾ ਕੇ ਫਿਰ ਦੇਖਦੇ ਆ ਵੀ ਕੀ ਪ੍ਰੋਬਲਮ ਆ। ਤੇ ਤੁਸੀਂ ਦੇਖੋ ਵੀ ਡਿੱਗਦਾ ਢਹਿੰਦਾ ਇਹ ਇੱਥੋਂ ਤੱਕ ਪਹੁੰਚ ਗਿਆ, ਠੀਕ ਆ। ਆਪੇ ਹੀ ਆ ਗਿਆ ਵਿਚਾਰਾ ਇੱਥੇ। ਫੀਡ ਪਾਈ ਇਹਨੂੰ, ਫੀਡ ਥੋੜ੍ਹੀ ਜਿਹੀ ਖਾਧੀ ਇਹਨੇ। ਬਾਕੀ ਆਪਾਂ ਦੇਖਦੇ ਆ ਡਾਕਟਰ ਬੁਲਾ ਕੇ ਵੀ ਕੀ ਪ੍ਰੋਬਲਮ ਆ। ਚੂਹਾ ਪਿਆ ਨੂੰ ਪਾਰੋ ਹੋ ਗਈ ਸੀਗੀ ਬਈ, ਇਹਨੂੰ ਮਸਾਂ ਬਚਾਇਆ ਸੀ। ਤੇ ਇੱਕ ਭੈਣ ਨੇ ਕੱਲ੍ਹ ਕਮੈਂਟ ਕੀਤਾ ਸੀਗਾ, ਮੈਂ ਉਹ ਭੈਣ ਨੂੰ ਜ਼ਰੂਰ ਜਵਾਬ ਦਊਂਗਾ। ਭੈਣ ਕਹਿੰਦੀ ਵੀ ਇਹ ਕਾਹਦੀ ਸੇਵਾ ਹੋਈ ਜਿਹੜੀ ਇਹਨਾਂ ਨੂੰ ਬੰਨ੍ਹ ਕੇ ਰੱਖਣਾ। ਭੈਣੇ, ਹੁਣ ਤੂੰ ਇਹ ਚਾਹੁੰਦੀ ਮੈਂ ਇਹਨਾਂ ਨੂੰ ਖੁੱਲ੍ਹੇ ਛੱਡ ਦਿਆਂ ਤੇ ਲੋਕੀ ਸਪਰੇਅ ਪਾ ਪਾ ਕੇ ਮਾਰ ਦੇਣ, ਹੈਂ? ਲੋਕੀ ਪਹਿਲਾਂ ਹੀ ਨਹੀਂ ਸਾਡਾ ਖਹਿੜਾ ਛੱਡਦੇ ਤੇ ਤੁਸੀਂ ਵੀ ਪਹਿਲਾਂ ਪੁੱਛ ਲਈਦਾ ਹੁੰਦਾ ਹਨਾ ਵੀ ਕੀ ਗੱਲ ਆ ਬਈ। ਸਾਡਾ ਵੀ ਨਹੀਂ ਜੀਅ ਕਰਦਾ ਵੀ ਅਸੀਂ ਬੰਨ੍ਹ ਕੇ ਰੱਖੀਏ। ਅਸੀਂ ਕੋਈ ਐਂ ਤਾਂ ਹੈ ਨਹੀਂ ਵੀ ਸਾਡੇ ਘਰ ਦੇ ਬੱਚੇ, ਇਹਨਾਂ ਨੂੰ ਅਸੀਂ ਕਿਤੋਂ ਨਾ ਕਿਤੋਂ ਲੈ ਕੇ ਆਏ ਆ, ਮੁਸੀਬਤ 'ਚ ਲੈ ਕੇ ਆਏ ਆ, ਕਿਤੋਂ ਬਿਮਾਰ ਸੀਗੇ, ਇਹਨਾਂ ਨੂੰ ਵਿਚਾਰਿਆਂ ਨੂੰ ਲੈ ਕੇ ਆਏ ਆ। ਹੁਣ ਅਸੀਂ ਇਹਨਾਂ ਨੂੰ ਰੱਖੀਏ ਕਿੱਥੇ? ਜਾਂ ਫਿਰ ਸਾਨੂੰ ਇੱਥੇ ਚਾਰ ਦੀਵਾਰੀ ਕਰਾ ਦੇ ਭੈਣ ਬਣ ਕੇ, ਤੇ ਫਿਰ ਅਸੀਂ ਇਹਨਾਂ ਨੂੰ ਖੁੱਲ੍ਹੇ ਛੱਡ ਦਿਆ ਕਰਾਂਗੇ ਵਿੱਚ। ਸਾਡੇ ਕੋਲੇ ਜਗ੍ਹਾ ਪਈ ਆ ਤੇ ਆਂਟੀ ਨੇ ਲੈ ਕੇ ਦਿੱਤੀ ਹੈ ਜਗ੍ਹਾ ਸਾਨੂੰ। ਕੁਛ ਪੈਸੇ ਅਸੀਂ ਭਰਤੇ ਤੇ ਕੁਛ ਭਰਨ ਵਾਲੇ। ਇਹਦੀ ਚਾਰ ਦੀਵਾਰੀ ਕਰਾ ਦਿਓ ਭੈਣ ਬਣ ਕੇ, ਗੇਟ ਲਵਾ ਦਿਓ ਤੇ ਖੁੱਲ੍ਹੇ ਛੱਡ ਦਿਆ ਕਰਾਂਗੇ। ਵੀ ਮੈਂ ਸਮਝਦਾ ਵੀ ਲੋਕ ਚਾਹੁੰਦੇ ਪਤਾ ਨਹੀਂ ਕੀ ਆ। ਤੁਹਾਨੂੰ ਸਾਰਾ ਪਤਾ, ਮੈਂ ਹਰ ਇੱਕ ਵੀਡੀਓ 'ਚ ਮੈਂ ਤੁਹਾਨੂੰ ਅਪੀਲ ਕਰਦਾ ਹੁੰਦਾ ਵੀ ਲੋਕੀ ਮਾਰ ਦਿੰਦੇ ਆ ਬਈ ਸਾਡੇ ਬੱਚੇ, ਸਪਰੇਅ ਪਾਤੀ, ਅੱਗੇ ਸਾਡੇ ਦੋ ਬੱਚੇ ਮਾਰਤੇ, ਠੀਕ ਆ। ਹੁਣ ਤੁਸੀਂ ਚਾਹੁੰਦੇ ਆ, ਇਹਦੇ ਆਹ ਜੁਗਨੀ ਪਈ ਆ, ਇਹਦੇ ਇੱਕ ਬੁੜ੍ਹਾ ਬੰਦਾ, ਠੀਕ ਆ, ਸਾਡੇ ਮੱਝਾਂ ਲੈ ਕੇ ਤੁਰਿਆ ਆਉਂਦਾ ਸੀ ਗਲੀ 'ਚ, ਪਰਸੋਂ ਦੀ ਗੱਲ ਆ। ਤੁਰੇ ਆਉਂਦੇ ਨੇ, ਚੁੱਪ ਕਰਕੇ ਆਪਦੇ ਗੇਟ 'ਚ ਬੈਠੀ ਸੀਗੀ। ਇਹਨੂੰ ਅਸੀਂ ਸਾਰਿਆਂ ਨੂੰ ਛੱਡਦੇ ਹਾਂ ਅਸੀਂ ਟਾਈਮ ਸਿਰ, ਪਰ ਥੋੜ੍ਹਾ ਥੋੜ੍ਹਾ ਟਾਈਮ ਛੱਡਦੇ ਹਾਂ ਖੁੱਲ੍ਹੇ। ਇਹ ਬੈਠੀ ਸੀ ਤੇ ਚੁੱਪ ਢੂਈ 'ਚ ਡਾਂਗ ਮਾਰੀ। ਲੈ ਦੱਸ ਹੁਣ ਕੀ ਕਰੇ ਬੰਦਾ, ਚਿੱਟੀ ਦਾੜ੍ਹੀ, ਉਹਨੂੰ ਸ਼ਰਮ ਨਹੀਂ ਆਈਗੀ ਬੁੜ੍ਹੇ ਨੂੰ ਮਾਰਨ ਲੱਗੇ ਨੂੰ, ਵੀ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਨਾ ਬੰਦੇ ਨੂੰ, ਵੀ ਯਾਰ ਇਹ ਨਾ ਕੋਈ ਵੱਢਿਆ ਨਾ ਇਹਨੇ ਭੌਂਕੀ ਤੇ ਵੀ ਮੈਂ ਡਾਂਗ ਮਾਰਦਾ। ਤੇ ਚਾਹੁੰਦੇ ਲੋਕ ਸਾਡੇ ਤੋਂ ਪਤਾ ਨਹੀਂ ਕੀ ਹੈ। ਤੇ ਤੁਸੀਂ ਪੁੱਛ ਲਿਆ ਕਰੋ ਮਾੜਾ ਜਿਹਾ ਵੀ ਗੱਲ ਕੀ ਆ, ਇਹ ਕਾਹਦੀ ਸੇਵਾ ਲੈ, ਇਹ ਸੇਵਾ ਨਹੀਂ ਫਿਰ ਭੈਣੇ ਤੂੰ ਲੈ ਜਾ ਫਿਰ ਇਹਨਾਂ ਨੂੰ ਸਾਰਿਆਂ ਨੂੰ ਭਾਈ, ਹੈਂ, ਤੂੰ ਆਪਦਾ ਖੁੱਲ੍ਹਾ ਰੱਖ ਲਈਂ। ਸਾਡੀ ਤਾਂ ਜਿੰਨੀ ਕੁ ਔਕਾਤ ਹੈਗੀ ਹੈ, ਜਿੰਨੀ ਕੁ ਸਾਡੀ ਹੈਸੀਅਤ ਹੈਗੀ ਹੈ, ਅਸੀਂ ਲੱਗੇ ਪਏ ਹਾਂ। ਜੋ ਸਾਡੇ ਕੋਲੇ ਜਗ੍ਹਾ ਦੀ ਚਾਰ ਦੀਵਾਰੀ ਹੋ ਗਈ, ਅਸੀਂ ਖੁੱਲ੍ਹੇ ਛੱਡ ਲਿਆ ਕਰਾਂਗੇ ਵਿੱਚ। ਤੇ ਪਹਿਲਾਂ ਪਰ ਦੇਖ ਲਈਦਾ ਹੁੰਦਾ, ਪੁੱਛ ਲਈਦਾ ਹੁੰਦਾ ਹਨਾ। ਹੁਣ ਇਹਨੂੰ ਵਿਚਾਰੇ ਨੂੰ ਦੀਂਹਦਾ ਨਹੀਂ ਕੁਛ, ਇਹਨੂੰ ਦੀਂਹਦਾ ਨਹੀਂ ਕੁਛ, ਇਹਨੂੰ ਅਸੀਂ ਖੁੱਲ੍ਹਾ ਛੱਡਤਾ। ਇਹ ਗਾਂਹ ਕਿਸੇ ਦੇ ਵਿੱਚ ਵੱਜਿਆ ਨੇ, ਕਿਸੇ ਦੀ ਲੱਤ ਫੜ ਲਈ, ਕਿਸੇ ਨੂੰ ਵੱਢ ਲਿਆ ਜਾਂ ਭੌਂਕ ਲਿਆ। ਲੋਕੀ ਤਾਂ ਬਹਾਨਾ ਭਾਲਦੇ ਆ, ਠੀਕ ਹੈ, ਸਾਡੇ ਨਾਲ ਲੜਨ ਦਾ, ਵੀ ਕੋਈ ਨਾ ਕੋਈ ਗੱਲ ਮਾੜੀ ਮੋਟੀ ਹੋਵੇ ਤੇ ਅਸੀਂ ਇਹਨਾਂ ਨਾਲ ਲੜ ਗਏ, ਇਹਨਾਂ ਦੇ ਉੱਤੇ ਚੜ੍ਹ ਗਏ। ਤੇ ਸਾਡੇ ਚੌਥੇ ਚੌਥੇ ਘਰ ਦੇ ਸੁਨੇਹੇ ਘੱਲ ਦਿੰਦੇ ਸਾਡੇ ਕੋਲ ਵੀ ਤੁਹਾਡੇ ਕੁੱਤੇ ਗੰਦ ਮਾਰ ਗਏ ਬਾਹਰ ਤੇ ਚੱਕ ਕੇ ਜਾਓ। ਅਸੀਂ ਚੱਕ ਕੇ ਆਉਣੇ, ਸਾਨੂੰ ਗਲੀ ਚੋਂ ਚੱਕ ਕੇ ਆਉਣਾ ਪੈਂਦਾ, ਉਹ ਗਲੀ ਚੋਂ, ਵੱਡੀ ਚੋਂ ਵੀ। ਤੇ ਤੁਸੀਂ ਚਾਹੁੰਦੇ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਚਾਹੁੰਦੇ ਕੀ ਆ, ਕਿੱਥੇ ਸਾਡੇ ਸਪੋਰਟ ਕਰਨੀ, ਕਿੱਥੇ ਸਾਡਾ ਸਾਥ ਦੇਣਾ। ਤੇ ਫਿਰ ਭਾਈ ਤੁਸੀਂ ਸਾਡੀ ਚਾਰ ਦੀਵਾਰੀ ਕਰਾ ਦਿਓ ਤੇ ਅਸੀਂ ਇਹਨਾਂ ਨੂੰ ਖੁੱਲ੍ਹੇ ਛੱਡ ਦਿਆ ਕਰਾਂਗੇ। ਤੇ ਬਾਕੀ ਸਪੋਰਟ ਕਰਿਆ ਕਰੋ ਸਾਰੇ ਭੈਣ ਭਰਾ, ਤੇ ਆਪਾਂ ਚਲੋ ਬਣਾ ਲਾਂਗੇ ਹੌਲੀ ਹੌਲੀ, ਚਾਰ ਦੀਵਾਰੀ ਕਰ ਲਾਂਗੇ। ਉਦੋਂ ਬਾਅਦ ਸ਼ਾਇਦ ਇਹ ਬਾਕੀ ਪੈਸੇ ਭਰਨੇ ਆ ਹਨਾ। ਤੇ ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ, ਮਦਦ ਸਾਡੀ ਕਰ ਸਕਦਾ, ਫੀਡ ਦੀ, ਦਵਾਈਆਂ ਦੀ। ਯਾਰ ਇਹਨੂੰ ਕੀ ਹੋ ਗਿਆ, ਧੁੱਪੇ ਰਹਿ ਗਈ ਆਹ ਬਈ, ਪਿਘਲ ਗਈ ਦਵਾਈ ਤੁਹਾਡੀ।
ਉਹ ਧੁੱਪੇ ਧੁੱਪ ਇਹਨੂੰ ਕਿਹੜੇ ਹਿਸਾਬ ਨਾਲ ਆ ਗਈ। ਤੇ ਬਾਕੀ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਪੇਜ ਨੂੰ ਫੋਲੋ ਕਰ ਲਿਆ ਕਰੋ ਤੇ ਬੈਲ ਆਈਕਨ ਔਨ ਕਰ ਲਿਆ ਕਰੋ ਜੀ ਨਾਲ। ਇਹਨੂੰ ਹੁਣ ਇਹਦੇ ਵਿਚਾਰੇ ਦੇ ਅੱਖਾਂ ਵਾਲੀ ਜਗ੍ਹਾ ਤੇ ਵੀ ਕੀੜੇ ਪਏ ਸੀ, ਇਹਦੇ ਡੇਲੇ ਖਤਮ। ਟੌਮੀ, ਇਹਨੂੰ ਪਤਾ ਨਹੀਂ ਲੱਗਦਾ, ਇਹਨੂੰ ਨਾ ਬੁਲਾ ਕੇ ਮੰਨ ਲਾ ਸਿੱਧਾ ਹੱਥ ਪਾ ਲਈਏ, ਜਾਂ ਤਾਂ ਇਹਨੂੰ ਬੁਲਾਉਣਾ ਪੈਂਦਾ, ਤੇ ਜੇ ਇਹਨੂੰ ਸਿੱਧਾ ਹੱਥ ਪਾ ਲਈਏ ਇਹ ਵੱਢਦਾ ਫਿਰ। ਇਹਨੂੰ ਨਹੀਂ ਪਤਾ ਵੀ ਕੌਣ ਆ ਗਿਆ ਮੇਰੇ ਕੋਲੇ, ਇਹਨੂੰ ਖਤਰਾ ਮਹਿਸੂਸ ਹੁੰਦਾ ਹਨਾ, ਇਹ ਵੱਢਣ ਨੂੰ ਪੈਂਦਾ। ਤੇ ਅੱਖਾਂ ਚੋਂ ਯਾਰ ਪਤਾ ਨਹੀਂ, ਅੱਖਾਂ ਵਾਲੇ ਉਹਦਾ ਖੁਰ ਗਏ ਨਾ, ਉਹ ਜਿਹੜੀਆਂ ਅੱਖਾਂ ਦੀ ਉਹ ਡੇਲੇ ਸੀ, ਉਹ ਖੁਰ ਗਏ ਵਿਚਾਰੇ ਦੇ। ਚਲੋ ਬਾਕੀ ਸਪੋਰਟ ਕਰਿਆ ਕਰੋ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਕਹਿਣਾ ਚਾਹੁੰਦਾ ਵੀ ਆਪਾਂ ਸੇਵਾ ਕਰਦੇ ਹਾਂ ਹਨਾ, ਤੇ ਤੁਸੀਂ ਵੀ ਸੇਵਾ ਕਰਿਆ ਕਰੋ। ਇਹਨਾਂ ਦੀ ਸੇਵਾ ਦਾ ਫਲ ਮਾਲਕ ਦਿੰਦਾ। ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਕਮੈਂਟਾਂ ਨਾਲ, ਤੁਹਾਡੇ ਕਮੈਂਟਾਂ ਨਾਲ ਸਾਨੂੰ ਵੀ ਕੁਛ ਨਾ ਕੁਛ ਦਿਸ਼ਾ ਮਿਲਦੀ ਹੈ ਹਨਾ। ਤੁਹਾਡੀ ਰਾਏ ਰੱਖਣ ਨਾਲ ਹਰ ਇੱਕ ਚੀਜ਼ ਚੋਂ, ਕਮੈਂਟ ਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ ਵੀ ਕਿਸੇ ਭੈਣ ਭਰਾ ਨੇ ਕੋਈ ਨਵੀਂ ਗੱਲ ਦੱਸਦਾ। ਹਰ ਇੱਕ ਬੰਦੇ ਦੇ ਦਿਮਾਗ ਅੱਡੋ ਅੱਡੀ ਹੁੰਦਾ ਹਨਾ, ਤੇ ਹਰ ਇੱਕ ਬੰਦੇ ਨੇ ਨਵੀਂ ਗੱਲ ਰੱਖਣੀ ਹੁੰਦੀ, ਤੇ ਉਹ ਗੱਲਾਂ ਚੋਂ ਕਈ ਵਾਰੀ ਕੁਛ ਸਿੱਖਣ ਨੂੰ ਮਿਲ ਜਾਂਦਾ। ਬਾਕੀ ਆਪਾਂ ਇੱਧਰ ਦਰਖਤ ਲਾ ਰੱਖੇ ਆ, ਤੇ ਨਾਲੇ ਛਾਂ ਦੇਣਗੇ, ਨਾਲੇ ਫਲ ਦੇਣਗੇ, ਤੇ ਨਾਲੇ ਇਹ ਬੇਜ਼ੁਬਾਨਾਂ ਨੂੰ ਸਹਾਰਾ ਦੇਣਗੇ। ਠੀਕ ਹੈ, ਇਹਨਾਂ ਦੀਆਂ ਦੁਆਵਾਂ, ਤੁਹਾਡੀਆਂ ਦੁਆਵਾਂ ਤੇ ਉਹ ਮਾਲਕ ਵਾਹਿਗੁਰੂ ਉਹਦੀ ਚਲੋ ਵੀ ਹਾਜ਼ਰੀ ਹਜ਼ੂਰੀ 'ਚ ਜਿਹੜੀ ਆਪਣੀ ਹਾਜ਼ਰੀ ਲੱਗਦੀ ਹੈ ਉਹ ਵੱਖਰੀ। ਤੇ ਜ਼ਰੂਰ ਕਰਿਆ ਕਰੋ ਜੀ ਤੁਸੀਂ ਇਹਨਾਂ ਦੀ ਸਹਾਇਤਾ, ਸੇਵਾ ਇਹਨਾਂ ਦੀ, ਬੇਜ਼ੁਬਾਨਾਂ ਦੀ, ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਤੁਹਾਨੂੰ ਕਿਤੇ ਵੀ ਕੋਈ ਬੇਜ਼ੁਬਾਨ ਕਿਸੇ ਮੁਸੀਬਤ 'ਚ ਮਿਲਦਾ ਆ, ਕਿਸੇ ਪ੍ਰੋਬਲਮ 'ਚ ਮਿਲਦਾ, ਦੁੱਖ 'ਚ ਮਿਲਦਾ, ਤਾਂ ਉਹਦਾ ਸਹਾਰਾ ਬਣਿਆ ਕਰੋ ਬਈ, ਦਵਾਈ ਦਵਾ ਦਿਆ ਕਰੋ। ਕੋਈ 1500 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਤੇ ਆਪਾਂ ਵੀ ਬਹੁਤ ਜਲਦੀ ਇੱਧਰ ਕਰ ਲੈਂਦੇ ਹਾਂ ਚਾਰ ਦੀਵਾਰੀ, ਉਸ ਤੋਂ ਬਾਅਦ ਇੱਥੇ ਫਿਰ ਤੁਰੇ ਫਿਰਿਆ ਕਰਨਗੇ ਖੁੱਲ੍ਹੇ, ਆਪਦਾ ਹੀ ਮੰਜਾ ਇੱਥੇ ਡਾਹ ਲਿਆ ਕਰਾਂਗੇ। ਉਹ ਰਾਤ ਨੂੰ ਚੂਕਦੇ ਆ, ਰੌਲਾ ਪਾਉਂਦੇ ਆ, ਕੁਛ ਤਾਂ ਸਾਡੇ ਅੰਦਰ ਜਾ ਵੜਦੇ ਆ, ਸਾਡੇ ਘਰੇ ਹੀ ਹੁੰਦੇ, ਇੱਕ ਦੋ ਬਾਹਰ ਹੁੰਦੇ, ਉਹ ਰੌਲਾ ਪਾਉਂਦੇ। ਫਿਰ ਹੁਣ ਦੇਖਦੇ ਆ ਵੀ ਆਪਦਾ ਮੰਜਾ ਵੀ ਇੱਥੇ ਡਾਹ ਲਿਆ ਕਰਾਂਗੇ। ਚਲੋ ਸ਼ੇਅਰ ਕਰ ਦਿਓ ਜੀ।